ਪਾਗਲ ਹੈ।
ਉਹ ਦੁਕਾਨ ਪਰਲੇ ਪਾਸੇ ਖੜੀ।
ਆ ਜਾ ਸਿੰਦਰਪਾਲ ਮਾਮਲੇ ਉਹਨੂੰ ਕਰ ਦੂਜੇ ਨੂੰ ਨਾਲ ਬਰਾਬਰ ਕਰ ਲੈ, ਦੂਜੇ ਨੂੰ ਵੀ। ਫਿਰ ਇੱਕ ਮੁਲਜ਼ਮ ਪਿੱਛੇ ਰਹਿ ਗਿਆ। ਲੈ ਇਹਨੂੰ ਵੀ ਲਿਆਓ।
ਬਸ।
ਮੈਨੂੰ ਰੋਕਦਾ ਸੀ। ਆਪਣਾ ਅੱਠ ਆ ਗਿਆ।
ਬੱਲੇ ਚਲੋ ਜਾਓ, ਲੈ ਜਾਓ।
ਅੰਦਰ ਬੇਅੰਤ ਸਿੰਘ ਸਾਡਾ ਗਸ਼ਤ ਦੇ ਸਬੰਧ 'ਚ ਕੱਚੇ ਰਸਤੇ ਸੂਏ ਪਟੜੀ ਜਿਹੜੀ ਹੈਗੀ ਨਾਮਧਾਰੀ ਕਲੋਨੀ ਤੋਂ ਫਤਿਹਪੁਰ ਨੂੰ ਜਾ ਰਹੇ ਸੀ, ਤਾਂ ਨੇੜੇ ਫਤਿਹਪੁਰ ਕਰੀਬ ਕਿਲੋਮੀਟਰ ਇਹਨਾਂ ਨੂੰ ਕੱਚੇ ਰਸਤੇ ਤੋਂ ਦੋ ਮੋਟਰਸਾਈਕਲ ਸਵਾਰ ਅੱਗੋਂ ਆ ਰਹੇ ਸੀ, ਜੋ ਦੇਖ ਕੇ ਇੱਕਦਮ ਮੋਟਰਸਾਈਕਲ ਭਜਾਉਣ ਲੱਗੇ, ਜਿਨ੍ਹਾਂ ਨੂੰ ਕਾਬੂ ਕਰਕੇ ਬੇਅੰਤ ਸਿੰਘ ਨੇ ਨਾਮ ਪਤਾ ਪੁੱਛਿਆ, ਜਿਨ੍ਹਾਂ ਆਪਣਾ ਨਾਮ ਦੱਸਿਆ, ਇੱਕ ਤਾਂ ਮਨਪ੍ਰੀਤ ਸਿੰਘ, ਇੱਕ ਦਾ ਸੀਗਾ ਹਰਸ਼ਵੀਰ, ਦੋਵੇਂ ਕਾਕੜਾ ਪਿੰਡ ਦੇ ਰਹਿਣ ਵਾਲੇ ਨੇ।
ਕੀ ਬਰਾਮਦਗੀ ਹੋਈ?
ਜਿਨ੍ਹਾਂ ਨੂੰ ਸ਼ੱਕ ਦੀ ਬਿਨਾਹ 'ਤੇ ਕਾਬੂ ਕਰਕੇ ਫਿਰ ਅਸੀਂ ਮਨ ਏਸੀ ਨੇ ਜਾ ਕੇ ਮੌਕੇ 'ਤੇ ਇਹਨਾਂ ਦੀ ਹਸਬ ਜਾਬਤਾ ਤਲਾਸ਼ੀ ਕੀਤੀ, ਜਿਨ੍ਹਾਂ ਪਾਸੋਂ ਜਿਹੜਾ ਸੀਗਾ ਮਨਪ੍ਰੀਤ ਤੀਹ ਗ੍ਰਾਮ ਚਿੱਟਾ ਮਿਲਿਆ ਉਹਦੀ ਜੇਬ 'ਚੋਂ ਅਤੇ ਹਰਸ਼ਵੀਰ ਤੋਂ ਵੀਹ ਗ੍ਰਾਮ ਚਿੱਟਾ ਬਰਾਮਦ ਹੋਇਆ। ਦੋਵਾਂ ਕੋਲ ਪੰਜਾਹ ਗ੍ਰਾਮ ਚਿੱਟਾ ਹੀਰੋਇਨ ਬਰਾਮਦ ਕੀਤੀ ਗਈ ਹੈ।
ਕਿਸ ਧਾਰਾ ਕੇ ਤਹਿਤ ਮੁਕੱਦਮਾ ਦਰਜ ਹੋਇਆ ਦੋਵਾਂ ਦੇ ਖਿਲਾਫ?
ਹਾਂਜੀ, ਇੱਕੀ ਇਕਾਹਠ ਪਚਾਸੀ ਐਨ ਡੀ ਪੀ ਐਸ act 'ਤੇ।
ਕਿਹੜੀ ਧਾਰਾ ਕੇ ਤਹਿਤ ਮੁਕੱਦਮਾ ਦਰਜ ਹੋਇਆ?
ਹਾਂਜੀ
ਅੱਜ ਕੋਰਟ 'ਚ ਕਰੋਗੇ?
ਹਾਂਜੀ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਜੀ।